ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਕਲਾਂ ਜੀ, ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਜਦੋਂ ਆਪਾਂ ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਤੇ ਜਾਂਦੇ ਆ ਤਾਂ ਹਾਈਵੇ ਦੇ ਉੱਪਰ ਰਹਿ ਜਾਂਦਾ, ਨੇੜੇ ਬੱਧਨੀ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਮੋਰਾ ਦੀ ਝੋਟੀ ਲੈ ਕੇ ਆਂਦੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਲਾਲੀ ਹੈ ਜੀ।
ਪਿੰਡ ਜੀ?
ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
9855161005।
ਠੀਕ ਆ ਬਾਈ, ਸੂਆ ਕਿੰਨਵਾਂ ਸੂੰਦੀ ਝੋਟੀ ਜੀ?
ਦੂਜਾ ਬਾਈ ਜੀ।
ਦੂਜਾ ਸੂਆ। ਸਮਾਂ ਕਿੰਨਾ ਲੈ ਜੂ ਬਾਈ?
ਸਮਾਂ ਬਾਈ ਜੀ ਇਹਦੇ 15 ਤਰੀਕ ਨੂੰ ਦਿਨ ਪੂਰੇ ਹੋਣੇ ਬਾਈ।
ਬਾਕੀ ਦੋ ਵੱਧ ਵੀ ਸਕਦੇ, ਘੱਟ ਵੀ ਸਕਦੇ ਆ।
ਘੱਟ ਵੀ ਸਕਦੇ, ਹਾਂਜੀ।
ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਪਿਛਲੇ ਸੂਏ ਦਿੱਤਾ ਜੀ 13 ਕਿਲੋ ਦੁੱਧ।
ਚੋਇਆ ਵਾ ਆਪਣਾ।
ਚੋਇਆ ਬਾਈ ਜੀ।
ਇੱਕ ਦੀ ਯਾਰ ਕਿੰਨਾ ਕੁ ਪਿਆ ਜੂ ਬਾਈ?
ਐਤਕੀ ਵੇਖੋ ਕਿਲੋ 2 ਕਿਲੋ ਵਧੂਗੀ ਬਾਈ। ਹਾਂ, ਵਧਣ ਦਾ।
ਵਧਣ ਦਾ ਹੱਕ ਆ, ਬਾਕੀ ਸੇਵਾ ਦਾ ਹਨਾ।
ਬਾਕੀ ਸੇਵਾ ਤੇ
ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਆ, ਫੁੱਲ ਗਾਰੰਟੀ, ਬੇਫਿਕਰ ਹੋ ਕੇ ਆ ਜੀ।
ਗਾਰੰਟੀ ਬਈ, ਸਾਰੀ ਗਾਰੰਟੀ। ਘਰ ਦੀ ਝੋਟੀ ਆ ਬਈ ਆਪਣੀ, ਪੂਰੀ ਠੰਡੀ ਸੀਲ, ਪੂਰੀ ਠੰਡੀ।
ਠੰਡੀ ਸੀਲ ਸੀ ਪੂਰੀ ਬਾਈ? ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ ਬਾਹਰ ਨੂੰ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਦੂਜਾ ਸੂੰਦੀ ਆ। ਜਿਹੜਾ ਡੇਟ ਮੁਤਾਬਕ ਸਮਾਂ ਬਾਈ ਦੱਸਦਾ ਕਿ 15 ਤਰੀਕ ਨੂੰ ਦਿਨ ਪੂਰੇ ਆ, ਅੱਜ ਤਰੀਕ ਹੋ ਗਈ ਆ 12, ਜਾਣੀ 3 ਦਿਨ ਤਾਂ ਡੇਟ ਮੁਤਾਬਕ ਪਏ ਆ। ਇੱਕ ਦੋ ਦਿਨ ਕਰਮ ਵਾਲਾ ਸੌਖਾ ਪਸ਼ੂ ਉੱਪਰ ਲੈ ਜੇ ਵੱਖਰੀ ਗੱਲ ਆ, ਕਈ ਵਾਰ ਉਪਰਾ ਕਰਕੇ ਨਵੇਂ ਥਾਂ ਪਸ਼ੂ ਸੂ ਵੀ ਪੈਂਦਾ ਇੱਕ ਅੱਧਾ ਦਿਨ ਪਹਿਲਾਂ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਪਿੱਠ ਪੁੜਾ ਸੋਹਣਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਤਿਆਰੀ ਸੋਹਣੀ ਕੀਤੀ ਆ। ਮੰਨ ਕੇ ਚੱਲੋ ਬਈ ਜਿਹੜੀ ਬਲ ਢਿੱਲ ਤੁਸੀਂ ਹਵਾਨੇ 'ਚ ਦੇਖ ਰਹੇ ਹੋ, ਕਰਮ ਵਾਲੀ ਨੇ ਤਿੰਨਾਂ ਚਾਰਾਂ ਦਿਨਾਂ 'ਚ ਕੱਢ ਲੈਣੀ ਆ। ਮੋੜ ਲਿਆਈ ਵੀਰੇ ਇੱਧਰ ਨੂੰ। ਗੋਲ ਸਿੰਗੀ ਆ। ਤੁਸੀਂ ਮੋਰਾ ਦੀ ਬਰੀਡ ਤੇ ਕੰਮ ਕਰਨਾ ਤਾਂ ਝੋਟੀ ਵੀਰੇ ਸ਼ੌਕੀਨ ਆ, ਬੱਚੇ ਚੰਗੇ ਪਾਜੂਗੀ। ਜਿਹੋ ਜਿਹਾ ਤੁਸੀਂ ਸੀਮਨ ਲਵਾ ਲਓਗੇ ਉਹੋ ਜਿਹਾ ਬੱਚਾ ਤੁਹਾਨੂੰ ਮਿਲ ਜੂਗਾ। ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ। ਨਹੀਂ ਆਮ ਕਰਕੇ ਤੁਸੀਂ ਵੇਖਿਆ ਬਈ ਮੱਝਾਂ ਦੇ ਵੱਡੇ ਛੋਟੇ ਥਣ ਹੁੰਦੇ ਆ, ਇਹ ਤਾਂ ਕਰਮ ਵਾਲੀ ਦੇ ਇੱਕੋ ਜਿਹੇ ਆ, ਓਡੇ ਹੀ ਮਗਰਲੇ ਆ, ਓਡੇ ਹੀ ਮੂਹਰਲੇ ਆ। ਐਨ ਹਵਾਨਾ ਸਾਫ਼ ਪਿਆ ਪੂਰਾ, ਗੁਲਾਬੀ ਆ ਹਵਾਨਾ ਵੀ, ਫਿਟਨੈਸ ਵਾਲਾ, ਕੋਈ ਝੋਲ ਵਾਲਾ ਨਹੀਂ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ, ਬੇਫਿਕਰ ਹੋ ਕੇ ਆ ਜੇ ਕੋਈ ਵੀ ਵੀਰ। ਦੁੱਧ ਤੁਹਾਡੀ ਸੇਵਾ ਦਾ, ਜਿਹੜਾ ਪਿਛਲੇ ਸੂਏ ਦੁੱਧ ਦਾ ਰਿਕਾਰਡ ਸੀਗਾ ਬਾਈ ਦੱਸਦਾ ਕਿ 13 ਕਿਲੋ ਆਪਣਾ ਚੋਇਆ ਵਾ। ਤੇ ਬਾਈ ਕੀਮਤ ਜਾਇਜ਼ ਇਹਦੀ
ਇੱਕ ਤੀਹ ਬਾਈ ਜੀ।
ਹੋ ਜੂ ਮਾਣ ਤਾਣ ਜੀ?
ਮਾਨਤਾਨ ਹੋ ਜੂ।
ਠੀਕ ਹੈ ਜੀ, 1,30,000 ਰੁਪਈਆ ਇਹਦੀ ਕੀਮਤ ਕਰਦੇ ਆ। ਬਾਕੀ ਬਾਈ ਕਹਿੰਦਾ ਆਪਾਂ ਵਿੱਚੋਂ ਮਾਣ ਤਾਣ ਜ਼ਰੂਰ ਕਰ ਦਾਂਗੇ ਜੀ। ਚੰਗੀ ਆ ਝੋਟੀ, ਕੱਚੀ ਕੱਚੀ ਆ, ਤੁਹਾਨੂੰ ਵੀ ਪਤਾ ਵੀਰੇ ਜਦੋਂ ਤਿਆਰ ਹੋ ਗਈ ਉਹਦੇ ਦੀ ਕੀਮਤ ਫਿਰ ਉਹਦੇ ਹੋਊ। ਅੱਜ ਕੱਚੀ ਕੱਚੀ 1,30,000 ਦੀ ਦੇ ਦਾਂਗੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।